आ रही पुलिस आ रही, उनको बोलना, हमको मत बोलना। हाँ, जाओ जाओ।
नहीं, मेरे हाथ में बना वीडियो बना, इसकी बच्चा है मेरे हाथ में, बच्चे के सामने मार रहा है।
ਨਿਹੰਗ ਸਿੰਘਾਂ ਦੀਆਂ ਇਹ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ ਕਿਸੇ ਨਾ ਕਿਸੇ ਦੇ ਨਾਲ ਹੱਥੋਂ ਪਾਈ ਤੇ ਤਲਵਾਰ ਦੇ ਨਾਲ ਹਮਲਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜੀ ਹਾਂ, ਇਹ ਤਸਵੀਰਾਂ ਨੇ ਜੋਤਿਰਮਠ ਦੀਆਂ, ਜੋ ਕਿ Uttarakhand ਦੇ ਵਿੱਚ ਪੈਂਦਾ ਹੈ। ਉੱਥੇ ਰਸਤੇ 'ਚ ਜਾਂਦੇ ਹੋਏ ਇੱਕ ਕਿਸੇ ਦੀ ਐਕਟਿਵਾ ਫਸ ਗਈ ਤੇ ਉਸ ਐਕਟਿਵਾ ਨੂੰ ਅੱਗੇ ਕਰਨ ਦੇ ਚੱਕਰ ਦੇ ਵਿੱਚ ਨਿਹੰਗ ਸਿੰਘਾਂ ਦੀ ਉੱਥੇ ਦੇ ਲੋਕਾਂ ਦੇ ਨਾਲ ਬਹਿਸ ਬਸਈਆ ਹੋ ਗਿਆ ਤੇ ਜਿਸ ਤੋਂ ਬਾਅਦ ਗੱਲ ਇੰਨੀ ਵੱਧ ਗਈ ਕਿ ਨਿਹੰਗ ਸਿੰਘਾਂ ਵੱਲੋਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਥੱਪੜ ਮਾਰਨ ਦੀ ਗੱਲ ਕੀਤੀ ਗਈ, ਉਸ ਤੋਂ ਬਾਅਦ ਤਲਵਾਰ ਕੱਢ ਕੇ ਵੀ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਨਿਹੰਗ ਸਿੰਘਾਂ ਦੀ ਜਦੋਂ ਉੱਥੋਂ ਦੀ ਚਲੇ ਜਾਂਦੇ ਨੇ ਤਾਂ ਫਿਰ ਅੱਗੇ ਜਾ ਕੇ ਪੁਲਿਸ ਥਾਣੇ ਦੇ ਵਿੱਚ ਵੀ ਉਹਨਾਂ ਦੀ ਹੱਥੋਂ ਪਾਈ ਹੁੰਦੀ ਹੈ ਤੇ ਇੱਥੇ ਤੱਕ ਕਿ ਨਿਹੰਗ ਸਿੰਘਾਂ ਵੱਲੋਂ ਜੋ ਉੱਥੇ ਤੋਂ ਜਾਣਕਾਰੀ ਮਿਲੀ ਹੈ, ਪੁਲਿਸ ਥਾਣੇ ਦੇ ਵਿੱਚ ਹੀ ਇੱਕ ਪੁਲਿਸ ਮੁਲਾਜ਼ਮ ਦੇ ਸਿਰ ਤੇ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ, ਜੋ ਕਿ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਤੇ ਹੁਣ ਇਸ ਸਾਰੇ ਮਾਮਲੇ ਦੇ ਵਿੱਚ ਉੱਥੇ ਦੇ ਲੋਕ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ ਕਿ ਆਮ ਲੋਕਾਂ ਨੇ ਕੀ ਗੱਲ ਕਹੀ, ਜ਼ਰਾ ਪਹਿਲਾਂ ਉਹੀ ਸੁਣ ਲਓ।
जो मैंने कहा जाम लगा हुआ, ये अपने आप ही एक्सीलेटर ऊपर, चल बोल आगे चल। मैंने कहा तू पुलिस वाला है, मैंने कहा मैंने कहा तू पुलिस वालों का काम है, मैंने कहा ठीक। उसका आगे तब तक भाई एक लाम बगड़ वाले हैं भाई, वो ये भाई इनके साथ ये भिड़ गए, कहते ये अपने गोगड़ा जी हो गए, उनके साथ भिड़ गए, कहते ये भाई वीडियो बना रहे थे इसके साथ।
ये महेंद्र, अच्छा, महावीर को, हाँ, हाँ।
अब उसके बाद लेडीज में, उससे लेडीज में लग गई थी, उसमें तलवार निकाल के उल्टा बोल रहे हैं।
ਤਾਂ ਪੁਲਿਸ ਨੇ ਇਹਨਾਂ ਸੱਤ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇੱਕ nihang singh ਨਾਬਾਲਿਗ ਦੱਸਿਆ ਜਾ ਰਿਹਾ ਹੈ। ਤੇ ਪੁਲਿਸ ਨੇ ਹੋਰ ਕੀ ਕੁਝ ਦੱਸਿਆ, ਉਹ ਵੀ ਸੁਣ ਲਵੋ।
आज दिन में ज्योतिर्मठ गुरुद्वारा के पास एक स्थानीय व्यापारी के साथ आठ निहंग सिख यात्रियों का स्कूटर निकालने को लेकर विवाद हो गया था, जिसमें सिख यात्रियों द्वारा स्थानीय व्यापारी को तलवारों तलवारों से वार करते हुए उस पर प्रहार किया गया, जिसकी सूचना देने के लिए जब स्थानीय व्यापारी थाने पर पहुंचा तो स्थानीय व्यापारी के साथ इन निहंग सिख यात्रियों द्वारा थाने पर भी मारपीट करने का प्रयास किया गया, जिसमें बीच बचाव पर पुलिस के आने पर उक्त निहंग सिख यात्रियों द्वारा मौजूद वरिष्ठ उपनिरीक्षक के के ऊपर भी प्रहार किया गया तलवारों से, जिससे वरिष्ठ उपनिरीक्षक को भी चोट आई है। स्थानीय व्यापारी के द्वारा दी गई तहरीर और वरिष्ठ उपनिरीक्षक के द्वारा दी गई तहरीर के आधार पर थाने पर अभियोग दर्ज है।
इस मामले में कुल आठ निहंग सिख यात्रियों में से सात निहंग सिख यात्रियों को गिरफ्तार किया जा चुका है और एक निहंग सिख यात्री नाबालिग है, जिस कारण उसे गिरफ्तार नहीं किया गया है। उसके विरुद्ध अग्रिम विधिक कार्रवाई की जाएगी।
ਤਾਂ ਇਹ ਸੱਤ nihang singh ਜੋ ਕਿ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਗੁੰਡਾਗਰਦੀ ਤੇ ਹੋਰ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਉੱਤੇ ਧਾਰਾ ਜਿਹੜੀ ਪੁਲਿਸ ਵੱਲੋਂ ਲਗਾਈ ਗਈ ਹੈ, ਉਹ ਲਗਾਈ ਗਈ ਹੈ ਬੀ ਐਨ ਐਸ ਦੇ ਤਹਿਤ ਇੱਕ ਸੌ ਨੌ ਸੈਕਸ਼ਨ ਇੱਕ, ਇੱਕ ਸੌ ਇਕਾਨਵੇਂ ਸੈਕਸ਼ਨ ਦੋ, ਇੱਕ ਸੌ ਤਰਾਨਵੇਂ ਸੈਕਸ਼ਨ ਤਿੰਨ, ਤਿੰਨ ਸੌ ਬਵੰਜਾ ਅਤੇ ਤਿੰਨ ਸੌ ਇਕਵੰਜਾ ਸੈਕਸ਼ਨ ਤਿੰਨ। ਤੇ ਜਿਹੜਾ ਐਸ ਐਸ ਆਈ ਯਾਨੀ ਕਿ ਜਿਹੜਾ ਉੱਥੇ ਪੁਲਿਸ ਮੁਲਾਜ਼ਮ ਸੀਗਾ, ਉਸ ਦੇ ਉੱਤੇ ਵੀ ਹਮਲਾ ਕੀਤਾ ਗਿਆ, ਉਸ ਦੀ ਐਫ ਆਈ ਆਰ ਦੂਸਰੀ ਕੀਤੀ ਗਈ ਹੈ ਤੇ ਉਹਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਇੱਕ ਸੌ ਨੌ ਸੈਕਸ਼ਨ ਇੱਕ, ਇੱਕ ਸੌ ਇੱਕ ਸੈਕਸ਼ਨ ਇੱਕ ਤੇ ਇੱਕ ਸੌ ਇਕਾਨਵੇਂ ਸੈਕਸ਼ਨ ਦੋ ਤੇ ਇੱਕ ਸੌ ਬੱਤੀ ਦੇ ਤਹਿਤ ਇਹਨਾਂ ਸੱਤ ਜਿਹੜੇ nihang singh ਨੇ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ। ਇਹਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨਿਹੰਗ ਸਿੰਘਾਂ ਦੀ ਜੋ ਪਛਾਣ ਹੋਈ ਹੈ ਉਹ ਦੱਸ ਦਈਏ। ਸਭ ਤੋਂ ਪਹਿਲਾਂ ਹਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਹਰਪ੍ਰੀਤ, ਭਿੰਦਰ ਸਿੰਘ, ਗਰਜਾ ਸਿੰਘ, ਹਰਜੋਤ ਸਿੰਘ ਅਤੇ ਭੋਲਾ ਸਿੰਘ ਦੇ ਵਿੱਚ ਰੂਪ ਦੇ ਵਿੱਚੋਂ ਇਹਨਾਂ ਦੀ ਪਹਿਚਾਣ ਹੋਈ ਹੈ, ਜਿਹੜੇ ਕਿ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਨੇ। ਤੇ ਲਗਾਤਾਰ ਪੰਜਾਬ ਦੇ ਵਿੱਚ ਤਾਂ ਨਿਹੰਗ ਸਿੰਘਾਂ ਦੀਆਂ ਇਸ ਤਰ੍ਹਾਂ ਹਮਲੇ ਕਰਨ ਦੀਆਂ ਵੀਡੀਓਜ਼ ਕਈ ਸਾਹਮਣੇ ਆ ਰਹੀਆਂ ਸੀਗੀਆਂ, ਜਿਸ ਦੇ ਵਿੱਚ ਅਸੀਂ ਜਲੰਧਰ 'ਚ ਦੇਖਿਆ, ਉੱਥੇ ਵੀ ਇੱਕ ਦੁਕਾਨ ਦੇ ਉੱਤੇ ਹਮਲਾ ਕੀਤਾ ਗਿਆ, ਤੋੜ ਭੰਨ ਕੀਤੀ ਗਈ, ਉਸ ਦੇ ਮਾਲਕ ਨੂੰ ਕੁੱਟਿਆ ਮਾਰਿਆ ਗਿਆ। ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਵਾਲਾ ਕੇਸ ਅਤੇ ਹੋਰ ਇਸ ਤਰ੍ਹਾਂ ਦੇ ਕਈ ਕੇਸ ਨੇ ਪੰਜਾਬ ਦੇ ਵਿੱਚ ਜਿਹੜੇ ਹੁੰਦੇ ਆ ਰਹੇ ਨੇ। ਤੇ ਹੁਣ ਨਿਹੰਗ ਸਿੰਘਾਂ ਵੱਲੋਂ Uttarakhand ਦੇ ਵਿੱਚ ਜਾ ਕੇ ਵੀ ਇਸ ਤਰ੍ਹਾਂ ਦੀ ਮਾੜੀ ਹਰਕਤ ਕੀਤੀ ਗਈ ਹੈ, ਜੋ ਕਿ ਸਿੱਖ ਸ਼ਰਧਾਲੂ ਲਗਾਤਾਰ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਜਾ ਰਹੇ ਸੀਗੇ। ਕਿਤੇ ਨਾ ਕਿਤੇ ਇਹ ਚੀਜ਼ ਬਾਕੀ ਯਾਤਰੀਆਂ ਦੇ ਲਈ ਖਤਰਨਾਕ ਸਾਬਤ ਹੋ ਸਕਦੀ ਹੈ। ਸਾਰੇ ਨਿਹੰਗ ਸਿੰਘਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਜਿੱਥੇ ਜਾ ਰਹੇ ਹਾਂ, ਗੁਰੂ ਘਰ ਜਾ ਰਹੇ ਹਾਂ, ਉੱਥੇ ਲੜਾਈ ਝਗੜੇ ਗਾਲ ਗਲੋਚ ਕਰਨ ਦੇ ਨਾਲ ਕੋਈ ਵੱਡਾ ਨਾਮ ਨਹੀਂ ਹੋ ਜਾਣਾ, ਇਸ ਦੇ ਨਾਲ ਸਾਰੀ ਕੌਮ ਦਾ ਨਾਮ ਜਿਹੜਾ ਹੈ ਉਹ ਖਰਾਬ ਹੁੰਦਾ ਹੈ। ਸੋ ਤਸਵੀਰਾਂ ਜੋ ਸਾਡੇ ਸਾਹਮਣੇ ਆਈਆਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਨਿਹੰਗ ਸਿੰਘਾਂ ਦੀਆਂ, ਤੇ ਜਿਨ੍ਹਾਂ ਤੇ ਇਲਜ਼ਾਮ ਲੱਗਾ ਕਿ ਉਹਨਾਂ ਨੇ ਕਿਰਪਾਨ ਦੇ ਨਾਲ ਲਗਾਤਾਰ ਹਮਲੇ ਕੀਤੇ ਲੋਕਲ ਲੋਕਾਂ ਦੇ ਉੱਤੇ ਵੀ ਤੇ ਨਾਲ ਹੀ ਪੁਲਿਸ ਮੁਲਾਜ਼ਮ ਦੇ ਉੱਤੇ ਵੀ ਹਮਲਾ ਕਰ ਦਿੱਤਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।